ਟਰੰਪ ਪ੍ਰਸ਼ਾਸਨ ਦੇ ਵੱਲੋਂ ਇੱਕ ਵਾਰ ਫਿਰ ਆਮ ਲੋਕਾਂ ਨੂੰ ਵੱਡਾ ਝਟਕਾ ਦਿੱਤਾ ਗਿਆ, ਜਿਸ ਦੇ ਨਾਲ ਲੱਖਾਂ ਲੋਕ ਜਿਹੜੇ ਅਮਰੀਕਾ ਜਾਣ ਦਾ ਸੁਪਨਾ ਦੇਖੀ ਬੈਠੇ ਸੀ, ਉਹ ਇਸ ਵਕਤ ਝਟਕੇ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਅਮਰੀਕਾ ਦੇ ਵੱਲੋਂ 75 ਦੇਸ਼ਾਂ ਦੇ ਉੱਪਰ ਵੀਜ਼ਾ ਦੇ ਉੱਪਰ ਬੈਨ ਲਗਾਇਆ ਗਿਆ। ਅਮਰੀਕਾ ਦੇ ਵਿਦੇਸ਼ ਵਿਭਾਗ ਨੇ ਬੁੱਧਵਾਰ ਨੂੰ ਐਲਾਨ ਕੀਤਾ ਕਿ ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼ ਸਮੇਤ ਕੁੱਲ 75 ਦੇਸ਼ਾਂ ਦੇ ਨਾਗਰਿਕਾਂ ਦੇ ਲਈ ਜਿਹੜਾ ਪ੍ਰਵਾਸੀ ਵੀਜ਼ਾ ਦੀ ਪ੍ਰਕਿਰਿਆ ਜਿਹੜੀ ਉਹ ਮੁਅੱਤਲ ਕਰ ਦਿੱਤੀ ਗਈ ਹੈ, ਸਸਪੈਂਡ ਕਰ ਦਿੱਤੀ ਗਈ ਹੈ। ਇਹ ਫੈਸਲਾ ਉਹਨਾਂ ਲੋਕਾਂ ਦੇ ਉੱਪਰ ਲਾਗੂ ਹੋਵੇਗਾ ਜਿਨ੍ਹਾਂ ਬਾਰੇ ਅਮਰੀਕੀ ਸਰਕਾਰ ਨੂੰ ਲੱਗਦਾ ਕਿ ਉਹ ਅਮਰੀਕਾ ਦੇ ਵਿੱਚ ਆ ਕੇ ਸਰਕਾਰੀ ਮਦਦ ਜਾਂ ਫਿਰ ਭਲਾਈ ਸਕੀਮਾਂ ਦੇ ਉੱਪਰ ਨਿਰਭਰ ਹੋ ਸਕਦੇ ਨੇ। ਮੁਅੱਤਲੀ 21 ਜਨਵਰੀ ਤੋਂ ਲਾਗੂ ਹੋਣ ਵਾਲੀ ਹੈ। ਹਾਲਾਂਕਿ ਇੱਕ ਵੱਡੀ ਗੱਲ ਇਹ ਵੀ ਆ ਕਿ ਇਹ ਫੈਸਲਾ ਸੈਲਾਨੀ ਜਾਂ ਫਿਰ ਬਿਜ਼ਨਸ ਵੀਜ਼ੇ ਅਰਥਾਤ ਗੈਰ ਪ੍ਰਵਾਸੀ ਵੀਜ਼ਾ ਦੇ ਉੱਪਰ ਲਾਗੂ ਨਹੀਂ ਹੋਵੇਗਾ। ਅਮਰੀਕਾ ਜਾਣ ਵਾਲੇ ਜ਼ਿਆਦਾਤਰ ਲੋਕ ਟੂਰਿਸਟ, ਬਿਜ਼ਨਸ ਜਾਂ ਫਿਰ ਅਸਥਾਈ ਵੀਜ਼ੇ ਦੇ ਉੱਪਰ ਹੀ ਜਾਂਦੇ ਨੇ। ਇਹ ਫੈਸਲਾ ਟਰੰਪ ਪ੍ਰਸ਼ਾਸਨ ਦੀ ਸਖਤ ਇਮੀਗ੍ਰੇਸ਼ਨ ਨੀਤੀ ਦਾ ਇੱਕ ਹੋਰ ਹਿੱਸਾ ਮੰਨਿਆ ਜਾ ਰਿਹਾ। ਵਿਦੇਸ਼ ਵਿਭਾਗ ਨੇ ਆਪਣੇ ਬਿਆਨ ਦੇ ਵਿੱਚ ਇਹ ਵੀ ਗੱਲ ਆਖੀ ਆ ਕਿ ਅਮਰੀਕਾ ਦੇ ਇਮੀਗ੍ਰੇਸ਼ਨ ਸਿਸਟਮ ਦੀ ਦੁਰਵਰਤੋਂ ਕਰਨ ਵਾਲਿਆਂ ਤੋਂ ਅਮਰੀਕੀ ਲੋਕਾਂ ਦੀ ਦੌਲਤ ਦੀ ਰੱਖਿਆ ਕੀਤੀ ਜਾ ਰਹੀ ਹੈ। ਦਰਅਸਲ ਇਹ ਸਾਰਾ ਫੈਸਲਾ ਨਵੰਬਰ 2025 ਦੇ ਵਿੱਚ ਜਾਰੀ ਕੀਤੇ ਗਏ ਇੱਕ ਆਦੇਸ਼ ਦੇ ਆਧਾਰ ਦੇ ਉੱਪਰ ਲਿਆ ਗਿਆ। ਉਸ ਆਦੇਸ਼ ਦੇ ਅਨੁਸਾਰ ਜਿਹੜਾ ਅਮਰੀਕੀ ਦੂਤਾਵਾਸ ਜਾਂ ਫਿਰ ਕੰਸਲਟੈਂਟ ਨੂੰ ਜਿਹੜਾ ਹੁਕਮ ਤੋਂ ਦਿੱਤਾ ਗਿਆ ਸੀ, ਹੁਣ ਪ੍ਰਵਾਸੀ ਵੀਜ਼ਾ ਅਰਜ਼ੀ ਦੀ ਬਹੁਤ ਹੀ ਡੂੰਘੀ ਜਿਹੜੀ ਜਾਂਚ ਆ ਉਹ ਕੀਤੀ ਜਾਣੀ ਆ। ਪਹਿਲਾਂ ਜਿਹੜੇ ਕਾਨੂੰਨ ਦੇ ਅਨੁਸਾਰ ਪ੍ਰਵਾਸੀ ਵੀਜ਼ਾ ਮੰਗਣ ਵਾਲੇ ਨੂੰ ਸਿਰਫ ਇਹ ਸਾਬਤ ਕਰਨਾ ਪੈਂਦਾ ਸੀ ਕਿ ਉਹ ਅਮਰੀਕਾ ਦੇ ਵਿੱਚ ਪਬਲਿਕ ਚਾਰਜ ਨਹੀਂ ਬਣੇਗਾ, ਪਰ ਟਰੰਪ ਨੇ ਪਹਿਲੇ ਕਾਰਜਕਾਲ ਦੌਰਾਨ ਹੀ ਇਸ ਨਿਯਮ ਨੂੰ ਜਿਹੜਾ ਹੋਰ ਵੀ ਸਖਤ ਕਰ ਦਿੱਤਾ। ਸਖਤ ਦਿਸ਼ਾ ਨਿਰਦੇਸ਼ ਇਸ ਦੇ ਵਿੱਚ ਜਿਹੜੇ ਜਾਰੀ ਕੀਤੇ ਗਏ ਨੇ। ਅਮਰੀਕਾ ਜਾਣ ਵਾਲੇ ਹਰ ਪ੍ਰਵਾਸੀ ਦੇ ਲਈ ਪਹਿਲਾਂ ਹੀ ਇਹ ਲਾਜ਼ਮੀ ਹੈ ਕਿ ਉਹ ਅਮਰੀਕੀ ਦੂਤਾਵਾਸ ਦੁਆਰਾ ਮਨਜ਼ੂਰ ਸ਼ੁਦਾ ਡਾਕਟਰ ਤੋਂ ਪੂਰੀ ਮੈਡੀਕਲ ਆ ਜਿਹੜੀ ਜਾਂਚ ਉਹ ਕਰਵਾਵੇ। ਟੀਬੀ ਵਰਗੀਆਂ ਜਿਹੜੀਆਂ ਛੂਤ ਦੀਆਂ ਬਿਮਾਰੀਆਂ ਨੇ ਜਿਹੜਾ ਉਹ ਨਾ ਹੋਣ, ਜਾਂ ਫਿਰ ਨਸ਼ਾ ਜਾਂ ਸ਼ਰਾਬ ਦੀ ਆਦਤ ਨਾ ਹੋਵੇ, ਕੋਈ ਮਾਨਸਿਕ ਤੌਰ ਤੇ ਜਾਂ ਕੋਈ ਹਿੰਸਕ ਤੌਰ ਤੇ ਇਤਿਹਾਸ ਜਿਹੜਾ ਉਸਦਾ ਨਾ ਹੋਵੇ, ਤੇ ਨਾਲ ਦੀ ਨਾਲ ਪਰਿਵਾਰਕ ਜਿਹੜੇ ਉਹਦੇ ਹਾਲਾਤ ਨੇ ਉਹ ਵੀ ਦੇਖੇ ਜਾਣਗੇ, ਸਿਹਤ ਦੀ ਹਾਲਤ ਦੇਖੀ ਜਾਵੇਗੀ, ਖਾਸ ਤੌਰ ਤੇ ਉਸ ਵਿਅਕਤੀ ਦੀ ਏਜ ਦੇਖੀ ਜਾਵੇਗੀ, ਜਾਂ ਫਿਰ ਇਹ ਵੀ ਦੇਖਣਾ ਹੋਵੇਗਾ ਕਿ ਉਸਦੇ ਵਿੱਤੀ ਤੌਰ ਤੇ ਘਰ ਦੇ ਵਿੱਚ ਕਿੰਨੀ ਕੁ ਜਿਹੜੀ ਮਜ਼ਬੂਤੀ ਆ ਇਹ ਦੇਖੀ ਜਾਊਗੀ। ਇਹ ਸਾਰਾ ਕੁਝ ਦੇਖਿਆ ਜਾਊ। ਲੋੜ ਪਈ ਤਾਂ ਇੰਟਰਵਿਊ ਵੀ ਅੰਗਰੇਜ਼ੀ ਦੇ ਵਿੱਚ ਕੀਤਾ ਜਾਵੇਗਾ। ਇਮੀਗ੍ਰੇਸ਼ਨ ਮਾਹਰਾਂ ਦਾ ਇਹ ਵੀ ਕਹਿਣਾ ਕਿ ਨਵੇਂ ਨਿਯਮ ਅਮਰੀਕਾ ਦੇ ਵਿੱਚ ਦਾਖਲ ਹੋਣਾ ਹੋਰ ਵੀ ਮੁਸ਼ਕਲ ਬਣਾ ਸਕਦੇ ਨੇ। ਇਸ ਮੁਅੱਤਲੀ ਦੇ ਨਾਲ ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼ ਸਮੇਤ ਅਫਰੀਕਾ, ਏਸ਼ੀਆ, ਯੂਰਪ, ਲਾਤੀਨੀ ਅਮਰੀਕਾ ਦੇ ਕੁੱਲ ਜਿਹੜੇ 75 ਦੇਸ਼ ਨੇ ਉਹ ਪ੍ਰਭਾਵਿਤ ਹੋਣਗੇ। ਹਾਲਾਂਕਿ ਅਮਰੀਕਾ 2026 ਵਰਲਡ ਕੱਪ ਅਤੇ 2028 ਓਲੰਪਿਕ ਦੀ ਮੇਜ਼ਬਾਨੀ ਕਰ ਰਿਹਾ, ਜਿਸ ਕਰਕੇ ਆਉਣ ਵਾਲੇ ਸਾਲਾਂ ਦੇ ਵਿੱਚ ਸੈਲਾਨੀ ਅਤੇ ਬਿਜ਼ਨਸ ਵੀਜ਼ਿਆਂ ਦੀ ਮੰਗ ਦਾ ਜ਼ੋਰਾਂ ਦੇ ਉੱਪਰ ਵਧਣ ਦੀ ਸੰਭਾਵਨਾ। ਪਰ ਇਸ ਸੂਚੀ ਦੇ ਵਿੱਚ 75 ਦੇਸ਼ ਨੇ ਜਿਨ੍ਹਾਂ ਦੇ ਉੱਪਰ ਜਿਹੜਾ ਅਮਰੀਕਾ ਦੇ ਵੱਲੋਂ ਇਸ ਵੀਜ਼ੇ ਦੇ ਉੱਪਰ ਬੈਨ ਲਗਾਇਆ ਗਿਆ। Afghanistan, Albania, Algeria, Antigua, Barbuda, Armenia, Azerbaijan, Bahamas, Bangladesh, Barbados, Belarus, Belize, Bhutan, Bosnia, Brazil, Burma, Cambodia, Cameroon, Cape Verde, Colombia, Congo, Cuba, Dominica, ਮਿਸਰ, Eritrea, Ethiopia, Fiji, Gambia, Georgia, Ghana, Grenada, Guatemala, Guinea, Haiti, Iran, Iraq, Ivory Coast, Jamaica, Jordan, Kazakhstan, Kosovo, Kuwait, Kyrgyzstan, Laos, Lebanon, Liberia, Libya, Macedonia, Moldova, ਇਹ ਜਿਹੜੇ ਹੋਰ ਅਜਿਹੇ ਬਹੁਤ ਸਾਰੇ ਜਿਹੜੇ ਤਮਾਮ ਦੇਸ਼ ਨੇ, ਜਿਸ ਦੇ ਵਿੱਚ ਤੰਜ਼ਾਨੀਆ, ਥਾਈਲੈਂਡ, ਟੋਗੋ, ਇਹ ਜਿਹੜੇ ਕੁਝ ਹੋਰ ਨੇ, ਜਿਸ ਦੇ ਵਿੱਚ ਉਜ਼ਬੇਕਿਸਤਾਨ ਜਾਂ ਯਮਨ, ਸੀਰੀਆ, ਦੱਖਣੀ ਸੁਡਾਨ, ਇਹ ਜਿਹੜੇ ਦੇਸ਼ ਨੇ ਇਹਨਾਂ ਦੇ ਉੱਪਰ ਸ਼ਾਮਲ ਆ ਕਿ ਵੀਜ਼ਾ ਦੇ ਉੱਪਰ ਟਰੰਪ ਪ੍ਰਸ਼ਾਸਨ ਨੇ ਸਖਤੀਆਂ ਕਰ ਦਿੱਤੀਆਂ ਨੇ ਜਾਂ ਫਿਰ ਬੈਨ ਲਗਾਇਆ।